ਹਾਂਜੀ ਸਰਪੰਚ ਸਾਹਿਬ, ਅੱਜ ਯੋਗਾ ਦਿਵਸ ਤੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਅੱਜ ਜਿਹੜਾ 11ਵਾਂ ਯੋਗਾ ਡੇ ਅਸੀਂ ਵਰਲਡ ਲੈਵਲ ਤੇ ਮਨਾ ਰਹੇ ਹਾਂ, ਇਹਦੀਆਂ ਮੈਂ ਸਾਰੀ ਸੰਗਤ ਨੂੰ, ਜਿੰਨੀ ਵੀ ਇਹ ਚੈਨਲਾਂ ਰਾਹੀਂ ਜਾਂ ਇੱਥੇ ਪਹੁੰਚੇ ਆ, ਉਹਨਾਂ ਸਾਰਿਆਂ ਨੂੰ ਵਧਾਈ ਦਿੰਦਾ। ਬਹੁਤ ਵਧੀਆ ਉਪਰਾਲਾ ਇਹ। ਸਾਡੇ ਰਾਕੇਸ਼ ਭਾਰਗਵ ਜੀ, ਜਿਹੜੇ ਸਾਡੇ ਕਬੱਡੀ ਦੇ ਸਾਬਕਾ ਪਲੇਅਰ ਵੀ ਰਹੇ ਨੇ, ਇਹ ਸਾਰੀ ਜਿਹੜੀ ਯੋਗਾ ਦੀਆਂ ਐਕਸਰਸਾਈਜ਼ਾਂ ਜਿਹੜੀਆਂ ਉਹ ਰੋਜ਼ ਇੱਥੇ ਕਰਵਾਉਂਦੇ ਨੇ ਤੇ ਅੱਜ ਬਹੁਤ ਇੱਥੇ ਸੰਗਤ ਇਕੱਠੀ ਹੋਈ ਆ। ਪਿੰਡ ਦੇ ਵਿੱਚੋਂ ਬਹੁਤ ਅਵੇਅਰਨੈਸ ਆ ਇਹਦੀ, ਮੈਂ ਸਮਝਦਾ, ਜਿਹੜਾ ਇੱਥੇ ਸਾਰੇ ਨੌਜਵਾਨ ਸਿਆਣੇ ਬੰਦੇ ਵੀ ਪਹੁੰਚੇ ਆ। ਤੇ ਇਹਨਾਂ ਨਾਲ ਸਾਡਾ ਵਾਅਦਾ ਵੀ ਇਹੀ ਆ ਵੀ ਰੋਜ਼ ਆਪਾਂ 5:30 ਜਿਹੜੀ ਇਹ ਯੋਗਾ ਇੱਥੇ ਰਾਕੇਸ਼ ਜੀ ਕਰਵਾਉਣਗੇ ਤੇ ਸਾਰੇ ਜਿੰਨੇ ਵੀ ਇਸ ਯੋਗਾ ਦਾ ਲਾਭ ਲੈਣਾ ਚਾਹੁੰਦੇ ਆ, ਉਹ ਮੈਂ ਸਮਝਦਾ ਵੀ ਸਾਰਿਆਂ ਨੂੰ ਇੱਥੇ ਰੋਜ਼ ਸਵੇਰ ਨੂੰ 5:30 ਵਜੇ ਇੱਥੇ ਪਹੁੰਚਣਾ ਚਾਹੀਦਾ, ਤਾਂ ਜੋ ਉਹਦੇ ਨਾਲ ਆਪਾਂ ਇਸ ਪਿੰਡ ਦੀ ਗਰਾਊਂਡ ਨਾਲ, ਵਾਤਾਵਰਨ ਨਾਲ ਤੇ ਆਪਸ ਵਿੱਚ ਵੀ ਜਿਹੜਾ ਪ੍ਰੇਮ ਪਿਆਰ ਆ ਸਮਾਜਿਕ, ਉਹਦੇ ਨਾਲ ਵੀ ਆਪਾਂ ਸਾਰੇ ਬਹੁਤ ਵਧੀਆ ਤਰੀਕੇ ਨਾਲ ਜੁੜ ਸਕਦੇ ਹਾਂ।
ਸਰਪੰਚ ਸਾਹਿਬ, ਪੰਚਾਇਤ ਵੱਲੋਂ ਵੀ ਕੋਈ ਉਪਰਾਲੇ ਕੀਤੇ ਜਾ ਰਹੇ?
ਹਾਂਜੀ, ਪੰਚਾਇਤ ਵੱਲੋਂ ਤਾਂ ਸਾਡੀ ਪੂਰੀ ਜੀ ਸਪੋਰਟ ਹੈ। ਇਹ ਸਾਰੇ ਇਹ ਜਿੰਨੇ ਵੀ ਇੱਥੇ ਇਹਨਾਂ ਦੇ ਪ੍ਰਬੰਧਕ ਨੇ ਤੇ ਅਸੀਂ ਇਹ ਜਿਹੜਾ ਸਟੇਡੀਅਮ ਆ, ਇਹਦੀ ਮੇਰੇ ਬਹੁਤ ਮਨ 'ਚ ਆ ਵੀ ਇਹ ਕਿਸੇ ਪਾਸਿਓਂ ਕੰਪਲੀਟ ਨਹੀਂ ਹੋ ਰਿਹਾ। ਅਸੀਂ ਬਹੁਤ ਕਈਆਂ ਸੰਸਥਾਵਾਂ ਨੂੰ ਵੀ ਕਹਿ ਚੁੱਕੇ ਹਾਂ ਤੇ ਸਰਕਾਰ ਨੂੰ ਵੀ ਬਥੇਰਾ ਰੌਲਾ ਰਾਲਾ ਪਾਇਆ, ਪਰ ਕੋਈ ਬਹੁਤੀ ਗੱਲ ਸੁਣ ਨਹੀਂ ਰਿਹਾ। ਪਤਾ ਨਹੀਂ ਕੋਈ ਸਾਡੇ ਪਿੰਡ ਨਾਲ ਕੋਈ ਇਹਨਾਂ ਦਾ ਕੋਈ ਮਨ ਮੁਟਾਵ ਹੋਊ ਜਾਂ ਕੁਛ ਵੀ ਆ, ਪਰ ਮੈਂ ਸਮਝਦਾ ਵੀ ਇਹ ਜਿਹੜਾ ਕੰਮ ਆ ਸਾਡੇ ਪਿੰਡ ਦਾ ਨਹੀਂ, ਇਹ ਇਲਾਕੇ ਦਾ ਕੰਮ ਹੈ, ਕਿਉਂਕਿ ਇੱਥੇ ਲਾਗਲੇ ਪਿੰਡਾਂ ਤੋਂ ਪਲੇਅਰ ਵੀ ਆਉਂਦੇ ਨੇ ਖੇਡਣ ਤੇ ਯੋਗਾ ਕਰਨ ਵੀ ਸਾਡੇ ਲਾਗਲੇ ਪਿੰਡਾਂ ਤੋਂ ਇੱਥੇ ਸੰਗਤ ਪਹੁੰਚੀ ਆ। ਸੋ ਇਹ ਇਲਾਕੇ ਦਾ ਕੰਮ ਹੋਣ ਦਾ ਕਰਕੇ ਮੈਂ ਸਮਝਦਾ ਵੀ ਸਾਰਿਆਂ ਸਰਕਾਰਾਂ ਨੂੰ ਵੀ ਤੇ ਸੰਸਥਾਵਾਂ ਨੂੰ ਵੀ ਤੇ NRI ਵੀਰਾਂ ਨੂੰ ਇਹਦੇ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ।
ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਲੋਕਾਂ ਨੂੰ ਤਾਂ ਇਹੀ ਸੰਦੇਸ਼ ਜਾ ਰਿਹਾ ਵੀ ਜਿਹੜਾ ਇਹ ਯੋਗਾ ਆ ਸਾਡੀ ਸਿਹਤ ਲਈ ਬਹੁਤ ਚੰਗੀ ਆ, ਸਿਆਣੇ ਲਈ ਵੀ ਤੇ ਯੰਗ ਬੱਚਿਆਂ ਲਈ ਵੀ। ਸਾਨੂੰ ਵੱਧ ਤੋਂ ਵੱਧ ਇੱਥੇ ਆ ਕੇ ਸਵੇਰ ਨੂੰ ਇਹ ਜਿਹੜਾ ਯੋਗਾ ਕਰਵਾ ਰਹੇ ਨੇ, ਇਹਦੇ ਵਿੱਚ ਪਾਰਟੀਸਪੇਟ ਕਰਨਾ ਚਾਹੀਦਾ। ਇਹਦੇ ਨਾਲ ਅਸੀਂ ਗਰਾਊਂਡ ਨਾਲ ਵੀ ਜੁੜਾਂਗੇ ਤੇ ਚੰਗੀਆਂ ਸਾਨੂੰ ਆਦਤਾਂ ਪੈਂਦੀਆਂ ਤੇ ਜਿਹੜੇ ਨਸ਼ੇ ਦੀਆਂ ਸਮਾਜਿਕ ਕੁਰੀਤੀਆਂ ਨੇ ਜਾਂ ਹੋਰ ਸਮਾਜਿਕ ਕੁਰੀਤੀਆਂ, ਉਹਨਾਂ ਤੋਂ ਜਿਹੜਾ ਇਨਸਾਨ ਉਹ ਦੂਰ ਰਹਿੰਦਾ ਤੇ ਬੱਚਾ ਵਧੀਆ ਜਿਹੜਾ ਉਹ ਮੈਨਰ ਸਿੱਖਦਾ ਤੇ ਵਧੀਆ ਇਨਸਾਨ ਬਣਦਾ।
ਹਾਂਜੀ ਸਰ, ਅੱਜ ਅੰਤਰਰਾਸ਼ਟਰੀ ਯੋਗਾ ਦਿਵਸ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਯੋਗਾ ਦਿਵਸ ਦੀਆਂ ਸਭ ਨੂੰ ਬਹੁਤ ਬਹੁਤ ਵਧਾਈਆਂ।
ਪੂਰਾ ਵਿਸ਼ਵ ਯੋਗਮਈ ਹੋਇਆ, ਯੋਗ ਮਨਾ ਰਿਹਾ ਆ। 11ਵਾਂ ਅੰਤਰਰਾਸ਼ਟਰੀ ਯੋਗਾ ਦਿਵਸ ਅੱਜ, ਔਰ ਅਸੀਂ ਬੜੇ ਭਾਗਯਸ਼ਾਲੀ ਆ ਵੀ ਅਸੀਂ ਆਪਣੇ ਨਗਰ ਕਾਲਾ ਸੰਘਿਆਂ ਵਿੱਚ ਵੀ ਸਾਰੀ ਪਿੰਡ ਦੇ ਪਤਵੰਤੇ ਸੱਜਣ ਔਰ ਸਾਰੇ ਨਗਰ ਨਿਵਾਸੀ ਸਾਡੇ ਕੋਲ ਆਏ, ਅਸੀਂ ਯੋਗਾ ਕੀਤਾ ਤੇ ਬਹੁਤ ਆਨੰਦ ਆਇਆ। ਤੇ ਅਸੀਂ ਕਹਿੰਦੇ ਇਸੇ ਤਰ੍ਹਾਂ ਹੀ ਰੋਜ਼ ਯੋਗਾ ਕਰੀਏ, ਆਪਣੀ ਸਿਹਤ ਨੂੰ ਠੀਕ ਰੱਖੀਏ ਤੇ ਨਸ਼ਿਆਂ ਤੋਂ ਦੂਰ ਰੱਖੀਏ। ਤੁਸੀਂ ਮਾਨ ਸਾਹਿਬ, ਤੁਸੀਂ ਆਏ, ਕਾਲਾ ਸਿੰਘ ਡਿਜੀਟਲ ਟੀਵੀ ਤੇ ਕਾਲਾਸੰਘਿਆਂ.com ਤੇ ਹੋਰ ਮੇਰੇ ਪੱਤਰਕਾਰ ਵੀਰ ਜਿੰਨੇ ਵੀ ਆ, ਨਿੱਝਰ ਸਾਹਿਬ ਆਏ ਆ, ਮੈਂ ਸਾਰਿਆਂ ਦਾ, ਉਹ ਸਾਰੇ ਜਿੰਨੇ ਵੀ ਪਤਵੰਤੇ ਸਾਡੇ ਮੇਰੇ ਪਿੰਡ ਦੇ ਆਏ ਆ, ਮੈਂ ਸਾਰਿਆਂ ਦਾ ਜੀ ਆਇਆਂ ਕਹਿੰਦਾ ਆ। ਤੇ ਇਸੇ ਤਰ੍ਹਾਂ ਹੀ ਜੁੜੇ ਰਹੀਏ ਔਰ ਆਪਣੀ ਸਿਹਤ ਨੂੰ ਤੰਦਰੁਸਤ ਰੱਖੀਏ।
ਸਰ, ਅੱਜ ਯੋਗਾ ਦਿਵਸ ਤੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਜੋ ਆਪਣੀ ਸਿਹਤ ਠੀਕ ਰੱਖੋ, ਸਭ ਤੋਂ ਪਹਿਲਾਂ ਆਪਣੀ ਸਿਹਤ ਠੀਕ ਰੱਖੋ। ਸਭ ਤੋਂ ਪਹਿਲਾ ਸੁੱਖ ਨਿਰੋਗੀ ਕਾਇਆ, ਦੂਜਾ ਸੁੱਖ ਘਰ ਚ ਮਾਇਆ, ਤੀਜਾ ਸੁੱਖ ਸੁਲੱਖਣੀ ਨਾਰੀ, ਚੌਥਾ ਸੁੱਖ ਬੱਚੇ ਆਗਿਆਕਾਰੀ, ਪੰਜਵਾਂ ਸੁੱਖ ਸੁਦੇਸ਼ ਵਾਸਾ, ਛੇਵਾਂ ਸੁੱਖ ਰਾਜ ਚ ਪਾਸਾ। ਸਭ ਤੋਂ ਪਹਿਲਾਂ ਸਿਹਤ ਜ਼ਰੂਰੀ। ਸਿਹਤ ਲਈ ਸਾਨੂੰ ਗਰਾਊਂਡ 'ਚ ਆਈਏ, ਭੈਣਾਂ ਨੂੰ ਵੀ ਜ਼ਰੂਰੀ ਆ, ਮਾਤਾ ਨੂੰ ਵੀ ਜ਼ਰੂਰੀ ਆ, ਬੱਚਿਆਂ ਨੂੰ ਵੀ ਜ਼ਰੂਰੀ ਆ, ਸਾਰਿਆਂ ਨੂੰ ਆਪਣੀ ਸਿਹਤ ਨਾਲ ਜੁੜਨਾ ਚਾਹੀਦਾ ਔਰ ਸਿਹਤ ਦਾ ਖਿਆਲ ਰੱਖਣਾ ਚਾਹੀਦਾ ਔਰ ਨਸ਼ਾ ਦੂਰ ਰੱਖਣਾ ਚਾਹੀਦਾ। ਇਹ ਮੇਰੀ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਹੱਥ ਇੱਧਰ ਰੱਖਣਾ। Very good.
ਕਹਿਣਾ ਯੋਗਾ ਐਨਕ ਲਾ ਕੇ
ਬਹੁਤ ਸੋਹਣਾ ਜੀ, ਬਹੁਤ ਸੋਹਣਾ। Very good, very good.
ਅੱਛਾ, ਬ੍ਰਿਜ ਬਣਾ ਦੇ ਹੁਣ ਜਲਦੀ। ਬ੍ਰਿਜ ਬਣਾ ਦੇ।
Very good, very good, very good.
ਇੱਧਰ, ਉੱਧਰ ਦੇਖੋ, ਉੱਧਰ, ਉੱਧਰ
ਮੈਂ ਸਾਰਿਆਂ ਨੂੰ ਨਿਵੇਦਨ ਕਰਦਾ ਆ, ਸਾਰਿਆਂ ਨੂੰ।
ਉਹ ਤੁਰ ਲੈਂਦੀ ਆ, ਇਹ ਨਹੀਂ, ਨਹੀਂ, ਆ ਜਲਦੀ।
5:30 ਵਜੇ ਆਓ।
ਚੱਲ ਆ ਵੀ, ਬਸ, ਬਸ। ਓਏ ਆ ਜਾਓ।
ਬਹੁਤ ਵਧੀਆ। ਬਸ, ਬਸ।
ਤੁਹਾਡੀ ਮਿਹਨਤ ਆ ਜੀ, ਸਾਰਿਆਂ ਦੇ ਅੰਦਰੋਂ ਬਾਹਰ ਆ ਰਿਹਾ ਹੌਲੀ ਹੌਲੀ। ਗੁੜੀਆ ਬਹੁਤ ਸੋਹਣਾ ਕਰਦੀ ਆ ਪੁੱਤ ਓਏ।
ਚੱਲ ਬਈ।
ਬਹੁਤ ਵਧੀਆ ਕਰਦੀ ਆ। ਜਲਦੀ, ਜਲਦੀ, ਜਲਦੀ। ਚੱਲ। ਆ ਮੈਟ ਲੈ। ਨਾਲ।
ਇਹ ਹਨੂਮਾਨ ਆਸਨ ਹੈ ਜੀ। ਇੱਕ ਮਿੰਟ, ਇੱਕ ਮਿੰਟ। ਇੱਥੇ ਰੱਖਣਾ। ਹੱਥ ਇੱਥੇ ਰੱਖਣਾ, ਇੱਥੇ ਹੱਥ ਫੜੋ।
ਇੱਦਾਂ।
ਭਈਆ ਜੀ ਨੂੰ ਅੱਗੇ ਲੈ ਆਓ। ਅੱਗੇ ਆ ਜਾਓ, ਜਿਹੜੇ ਕਰ ਲੈਂਦੇ ਇੱਕ ਵਾਰੀ ਆ, ਸਾਰੇ ਅੱਗੇ ਆ ਜਾਓ, ਪਤਾ ਲੱਗ ਜੂ ਨਾਲ। ਜਿਹੜੇ ਬੰਦੇ ਕਰ ਲੈਂਦੇ ਅੱਗੇ ਆਓ ਯਾਰ, ਪਤਾ ਲੱਗ ਜੂ। ਅੱਗੇ ਆ ਜਾਓ ਸਾਰੇ ਹੀ। ਬਹੁਤ ਅੱਛਾ।
ਇਹ ਦੁਬਾਰਾ ਬਿੱਲ ਦਾ ਜੂਸ ਪੀ ਕੇ ਆਏ ਲੱਗਦੇ।
ਹਾਂ। ਅੱਗੇ ਆਓ ਸਾਰੇ, ਭਈਆ ਜੀ ਅੱਗੇ ਆਓ।
ਬ੍ਰੇਨ ਲਈ ਬਹੁਤ ਵਧੀਆ। ਸਾਰਾ ਬਲੱਡ ਸਰਕੂਲੇਸ਼ਨ ਥੱਲੇ ਆਏਗਾ। ਨਿਗਾਹ ਵਾਸਤੇ ਆ, ਥਾਇਰਾਇਡ ਲਈ ਆ, ਰੀੜ੍ਹ ਦੀ ਹੱਡੀ ਲਈ ਆ, ਸਭ ਤੋਂ ਵਧੀਆ।
ਸ਼ਾਮਲ ਹੋਏ ਆ। ਇਹਨਾਂ ਸਾਰਿਆਂ ਦਾ ਇਸ ਦਿਨ ਦੇ ਉੱਤੇ ਸ਼ਾਮਲ ਹੋਣ ਦਾ ਬਹੁਤ ਬਹੁਤ ਧੰਨਵਾਦ। ਪਰ ਨਾਲ ਹੀ ਇੱਕ ਬੇਨਤੀ ਇਹ ਆ ਕਿ ਇਹ ਇੱਕ ਲਗਭਗ ਮੁਫਤ ਮੈਡੀਸਨ ਜਿਹੜੀ ਤੁਹਾਨੂੰ ਇੱਥੇ ਵਰਤਾਈ ਜਾ ਰਹੀ ਆ ਸਰੀਰ ਦੇ ਨਾਲ, ਕਿਉਂਕਿ ਸਾਡੇ ਜਿਹੜੇ ਵੱਡੇ ਭਾਜੀ, ਵੱਡੇ ਭਰਾ ਸਾਡੇ ਭਾਰਗਵ ਜੀ, ਇਹ ਸਾਨੂੰ ਹਰ ਜਿਹੜਾ ਵੀ ਆਸਨ ਕਰਦੇ ਆ, ਜਿਹੜੀ ਵੀ ਵਿਧੀ ਅਪਣਾਉਂਦੇ ਆ, ਉਹਦੇ ਦੱਸਦੇ ਆ ਕਿ ਇਹਦਾ ਇਫੈਕਟ ਕਿੱਥੇ ਹੁੰਦਾ। ਔਰ
ਸਭ ਤੋਂ ਵੱਡੀ, ਮੈਨੂੰ ਕਈਆਂ ਕੰਟਰੀਆਂ ਜਾਣ ਦਾ ਮੌਕਾ ਮਿਲਿਆ। ਮੈਂ ਨਿਊਜ਼ੀਲੈਂਡ ਗਿਆ ਸੀ। ਨਿਊਜ਼ੀਲੈਂਡ ਮੈਂ ਬਹੁਤ ਘੁੰਮਿਆ। ਉੱਥੇ ਜਿਹੜੇ ਆਪਾਂ ਅੱਜ ਯੋਗਾ ਇੱਥੇ ਗਰਾਊਂਡ ਦੇ ਵਿੱਚ ਆਪਣੇ ਕੇਸ਼ੀ ਭਾਜੀ ਵੱਲੋਂ ਫ੍ਰੀ ਆਫ ਕਾਸਟ, ਕੋਈ ਪੈਸਾ ਨਹੀਂ ਇਹਦਾ, ਕੋਈ ਕੁਛ ਨਹੀਂ, ਸਿਰਫ ਆਪਾਂ ਇਹ ਵੀ
ਥੱਲੇ।
ਤੋਂ ਲਿਆ ਗਿਆ, ਮੇਨ ਯੁੱਜ ਸ਼ਬਦ ਤੋਂ ਲਿਆ ਗਿਆ, ਜਿਹਦਾ ਅਰਥ ਹੁੰਦਾ ਝੁਕਣਾ। ਤਿੰਨ ਸਟੈਪ ਦੇ ਨਾਲ ਯੋਗ ਕਵਰ ਹੁੰਦਾ। ਪਹਿਲਾ ਹੈਗਾ ਜੀ ਮਾਨਸਿਕ ਸਟੈਪ, ਦਿਮਾਗ, ਸਰੀਰਕ, ਸਰੀਰ ਨੂੰ ਆਪਣੇ ਨੂੰ ਫਿਟ ਰੱਖਣਾ, ਸਰੀਰ ਦੇ ਅੰਗਾਂ ਦੀ ਸਹੀ ਵਰਕਿੰਗ ਕਰਨੀ, ਔਰ ਤੀਸਰਾ ਸਟੈਪ ਹੈਗਾ ਅਧਿਆਤਮਕ। ਜੇ ਸਾਡਾ ਮਾਨਸਿਕ ਤੇ ਸਰੀਰਕ ਵਿਕਾਸ ਸਹੀ ਹੈਗਾ, ਸਾਡੀ ਸਰੀਰਕ ਤੇ ਮਾਨਸਿਕ ਪੋਜੀਸ਼ਨ ਸਹੀ ਹੈਗੀ ਆ, ਤਾਂ ਹੀ ਅਸੀਂ ਅਧਿਆਤਮਕਵਾਦ ਦੇ ਆ ਕਿ ਸਾਡੇ ਕਾਲਾ ਸੰਘਿਆ ਡਿਜੀਟਲ ਟੀਮ ਟੀਵੀ ਵੱਲੋਂ ਇਹ ਪਹਿਲਾਂ ਉਪਰਾਲਾ ਕੀਤਾ ਗਿਆ ਯੋਗ ਕਰਨ ਦਾ ਲਗਭਗ ਅੱਜ ਤੋਂ 2 ਮਹੀਨੇ ਪਹਿਲਾਂ, ਔਰ ਪਿਛਲੇ ਕਾਫੀ ਦਿਨਾਂ ਤੋਂ ਯੋਗਾ ਡੇ ਦੀ ਤਿਆਰੀ ਜਿਹੜੀ ਕੀਤੀ ਜਾ ਰਹੀ ਸੀ। ਸ਼੍ਰੀ ਰਾਜੇਸ਼ ਭਾਰਗਵ ਜੀ ਸਾਡੇ ਵੱਡੇ ਵੀਰ, ਜਿਹੜੇ ਕਿ ਹਮੇਸ਼ਾ ਹੀ ਯੋਗਾ ਨੂੰ ਉਤਸ਼ਾਹਿਤ ਕਰਦੇ ਰਹੇ ਆ, ਪਿਛਲੇ ਕਈ ਸਾਲਾਂ ਤੋਂ ਸਾਨੂੰ ਗਾਈਡ ਕਰਦੇ ਰਹੇ ਆ। ਅੱਜ ਵੀ ਉਹਨਾਂ ਨੇ ਆਪਣੀਆਂ ਜਿਹੜੀਆਂ ਸਾਰੀਆਂ ਬੈਸਟ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ। ਆਪਾਂ ਦੱਸਦੇ ਆ, ਡੇਲੀ ਇੱਥੇ ਯੋਗਾ ਦੀ ਕਲਾਸ ਲਾਈ ਜਾਂਦੀ ਆ ਮਾਰਨਿੰਗ ਟਾਈਮ ਤੇ 5:30 ਤੋਂ 7 ਵਜੇ ਤੱਕ। ਔਰ ਅੱਜ ਦੇ ਇਸ ਯੋਗ ਉੱਤਰੀ ਗੋਲਾਰਧ ਤੋਂ ਦੱਖਣੀ ਗੋਲਾਰਧ ਵੱਲ ਜਾਣਾ ਸ਼ੁਰੂ ਹੋ ਜਾਂਦਾ। ਔਰ ਯੋਗ ਜਿਹੜਾ ਸਿੱਧਾ ਹੀ ਸੂਰਜ ਦੇ ਨਾਲ ਜੁੜਿਆ ਹੋਇਆ, ਸੂਰਜ ਸ਼ਕਤੀ ਦਾ ਪੁੰਜ ਵਾ, ਸਾਨੂੰ ਸੂਰਜ ਤੋਂ ਸ਼ਕਤੀ ਲੈਣੀ ਹੈ। ਇਸ ਕਰਕੇ ਇਹ ਦਿਨ 21 ਜੂਨ ਜਿਹੜਾ ਸਪੈਸ਼ਲੀ ਤੌਰ ਤੇ ਯੋਗਾ ਡੇ ਦੇ ਲਈ ਸਰਕਾਰ ਵੱਲੋਂ ਨਿਸ਼ਚਿਤ ਕੀਤਾ ਗਿਆ। 193 ਮੁਲਕ ਅੱਜ ਦੇ ਦਿਨ ਯੋਗਾ ਡੇ ਜਿਹੜਾ ਮਨਾ ਰਹੇ ਆ। ਔਰ ਇਹ ਯੋਗਾ ਇੱਕ ਇਹੋ ਜਿਹੀ ਐਕਸਰਸਾਈਜ਼ ਆ ਜਿਹੜੀ ਸਾਡੇ